ਹਾਂਜੀ ਮਿੱਤਰੋ, ਅੱਜ ਆਪਾਂ ਬੋਵੀ ਤੇ ਗੱਲ ਕਰਦੇ ਹਾਂ। ਬੋਵੀ 'ਚ ਖੜੇ ਹਾਂ, ਖਰਬੂਜੇ 'ਚ। ਤਕਰੀਬਨ ਪਹਿਲੀ ਤੜਾਈ ਪੈਣ ਵਾਲੀ ਆ, ਬਹੁਤ ਥਾਵੇਂ ਰੰਗ ਲਈ ਖੜਾ। ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕਤਾ ਅੱਜ ਤੇ ਲੈ ਗਏ ਸੀਗੇ। ਤੇ ਅੱਜ ਮੈਂ ਗੱਲ ਜਿਹੜੀ ਕਰਨੀ ਆ ਉਹ ਇਹ ਆ ਕਿ ਅਸੀਂ ਜਿਹੜਾ ਇਹ ਬੋਵੀ ਖਰਬੂਜਾ ਲਾਉਂਦੇ ਆ, ਇਹਦੀ ਪਲਾਂਟ ਟੂ ਪਲਾਂਟ ਜਿਹੜੀ ਵਿੱਥ ਹੁੰਦਾ, ਯਾਨੀ ਕਿ ਸੰਘਣੇ ਤੇ ਸਿੱਧੇ ਤੇ ਸੰਘਣੇ ਦੀ ਗੱਲ ਕਰਨੀ ਆ ਅੱਜ ਆਪਾਂ। ਕਿ ਬਹੁਤੇ ਲੋਕਾਂ ਨੂੰ ਇਦਾਂ ਹੁੰਦਾ, ਕਿਸਾਨਾਂ ਨੂੰ, ਵੀ ਜ਼ਿਆਦਾ ਲਾ ਕੇ ਸ਼ਾਇਦ ਜ਼ਿਆਦਾ ਨਿਕਲ ਜੇ। ਇਦਾਂ ਨਹੀਂ ਹੁੰਦਾ, ਕਿਉਂਕਿ ਸਪੇਸ ਨੇ ਆਪਦੀ ਜਗ੍ਹਾ ਤੇ ਕਵਰ ਕਰਨਾ। ਤੇ ਆਪਾਂ ਲਾਉਂਦੇ ਆ ਦੋ ਫੁੱਟ ਤੇ। ਦੋ ਫੁੱਟ ਤੇ ਕੋਈ ਵੀ ਨਹੀਂ ਲਾਉਂਦਾ ਹੋਣਾ ਬੋਵੀ ਖਰਬੂਜਾ, ਹਰ ਡੇਢ ਫੁੱਟ ਜਾਂ ਪੌਣੇ ਦੋ ਫੁੱਟ ਤੇ ਚੱਲਦੀ ਆ ਪਲਾਂਟ ਟੂ ਪਲਾਂਟ, ਬੂਟੇ ਤੋਂ ਬੂਟੇ ਦੀ। ਤੇ ਆਪਣੇ ਦੋ ਫੁੱਟ ਤੇ ਹੁੰਦਾ ਮੇਰਾ ਤਕਰੀਬਨ, ਸਾਡਾ ਸਾਰਾ ਹੀ ਦੋ ਫੁੱਟ ਤੇ ਹੁੰਦਾ ਜਿੰਨਾ ਵੀ ਅਸੀਂ ਲਾਉਂਦੇ ਆ, ਪੰਜ ਸੱਤ ਏਕੜ, ਦਸ ਏਕੜ। ਤੇ ਅੱਜ ਮੈਂ ਤੁਹਾਨੂੰ ਨਾ ਦੋ ਫੁੱਟ ਦੇ ਉੱਤੇ ਲੱਗਿਆ ਹੋਇਆ ਪਹਿਲੀ ਵੇਲ ਹੀ ਹੈ, ਇੱਥੇ ਖੂੰਜੇ 'ਚ ਹੀ ਖੜਾ, ਇੱਥੇ ਮੈਂ ਦੇਖਣ ਲੱਗ ਗਿਆ। ਤੁਸੀਂ ਇਹਦੀ ਦੇਖਿਓ ਪੀਸ, ਇੱਕ, ਦੋ ਜਿਹੜੇ ਨੈਟ ਕਰੀ ਖੜੇ ਨੇ, ਤਿੰਨ ਤੇ ਚਾਰ, ਪੰਜ, ਛੇ, ਸੱਤ ਤੇ ਆ ਅੱਠ ਤੇ ਨੌ। ਨੌ ਪੀਸ ਤਾਂ ਨੈਟ ਕਵਰ ਕਰੀ ਖੜੇ ਨੇ। ਹੁਣ ਤੁਸੀਂ ਆ ਜਾਓ ਛੋਟਿਆਂ ਤੇ। ਇੱਕ, ਦੋ, ਤਿੰਨ, ਚਾਰ ਤੇ ਉਹ ਦੂਜੀ ਵੇਲ ਦੇ ਚੱਲ ਗਏ। ਤੇ ਇੱਧਰ ਆਹ ਦੇਖੋ ਇੱਕ ਆ ਖੜਾ, ਪੰਜ। ਤੇ ਹਜੇ ਸਾਈਡ ਤੇ ਇੱਕ ਨੱਦਾ ਰਹਿ ਗਿਆ। ਉਹ ਨੌ ਆਪਾਂ ਨੈਟ ਵਾਲੇ ਗਿਣਤੇ ਤੇ ਪੰਜ ਸਾਈਡਾਂ ਤੇ ਜਿਹੜੇ ਬਿਨਾਂ ਨੈਟ ਤੋਂ, ਹਜੇ ਇਹ ਪਿਕਿੰਗ ਤੋਂ ਜਦੋਂ ਇਹ ਤੜਾਈ ਹੋਊਗੀ ਉਹ ਨੈਟ ਹੋ ਜੂ ਇਹਨਾਂ ਤੇ। ਨੌ ਤੇ ਪੰਜ ਚੌਦਾਂ ਪੀਸ, ਹਜੇ ਇੱਕ ਨਾ ਦਾ ਮਿਸਰ ਹੋ ਰਹਿ ਸਕਦਾ, ਯਾਨੀ ਕਿ ਆਪਾਂ ਵੱਧ ਨਹੀਂ ਗਿਣਿਆ। ਤੇ ਬਾਕੀ ਆ ਗੋਲੀ ਸ਼ੋਲੀ ਜੀ ਤਾਂ ਹਜੇ ਬਹੁਤ ਲੱਗ ਰਹੀ ਆ ਛੋਟੀ ਜਿਹੜੀ ਆਹ। ਤੇ ਇਹ ਬੂਟੇ ਤੋਂ ਬੂਟੇ ਜਿਹੜੀ ਦੋ ਫੁੱਟ ਦੀ ਦੂਰੀ ਆ ਨਾ, ਸਾਰਾ ਇਹਦੀ ਦੇਣ ਆ, ਕਿਉਂਕਿ ਸਪੇਸ ਤਾਕਤ ਜਿੱਥੋਂ ਨੀਚੋਂ ਲੈਣਾ, ਜਾਲਾ ਜਿੰਨਾ ਬਣਨਾ, ਜੇਕਰ ਸੰਘਣੇ ਹੋਣਗੇ ਉਹ ਨੀਚੋਂ ਤਾਕਤ ਘੱਟ ਮਿਲਣੀ ਆ। ਤੇ ਸਾਰੀ ਗੇਮ ਮਿੱਤਰੋ ਸਪੇਸ ਦੀ ਆ। ਤੇ ਹੁਣ ਤੁਸੀਂ ਲਾ ਲਓ ਵੀ ਨੌ ਤੇ ਪੰਜ ਚੌਦਾਂ ਪੀਸ ਮੈਂ ਗਿਣਤੇ ਜਿਹੜੇ ਆਪਣੇ ਟੁੱਟਣਗੇ, ਜਿਹੜੇ ਹਜੇ ਵਿੱਚ ਫਰੂਟ ਡ੍ਰੌਪ ਹੋ ਗਿਆ ਉਹ ਪਤਾ ਨਹੀਂ ਕਿੰਨਾ ਕੁ ਹੋਇਆ ਹੋਣਾ। ਇਹ ਸਿਰਫ ਪਹਿਲੀ ਵੇਲ ਹੀ ਆ ਮੈਂ ਜਿੱਥੇ ਖੜਾ, ਇਸ ਤੋਂ ਵਿੱਚ ਵੀ ਤਕਰੀਬਨ ਅੱਠ ਦਸ ਪੀਸ ਹਰੇਕ ਤੇ ਕੰਪਲੀਟ ਨੇ ਜਿਹੜੇ ਨੈਟ ਕਵਰ ਕਰੀ ਖੜੇ। ਤੇ ਇਸ ਤਰ੍ਹਾਂ ਕੇਅਰ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪੈਂਦਾ। ਐਂਡ ਤੱਕ ਆਪਾਂ ਜ਼ਰੂਰ ਰਿਜ਼ਲਟ ਸਾਰਾ ਤੁਹਾਨੂੰ ਦੇਵਾਂਗੇ। ਤੇ ਬਾਕੀ ਨਵੇਂ ਅਪਡੇਟ, ਨਵੀਆਂ ਰੀਲਾਂ ਦਿੰਦੇ ਰਹਾਂਗੇ ਜੀ, ਜੁੜੇ ਰਹੋ। ਧੰਨਵਾਦ ਜੀ।